ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਭਾਈ ਪਹੁੰਚਿਆ ਜੀ ਮੋਗਾ ਟਰੈਕਟਰ ਮੰਡੀ ਤੇ, ਤੇ ਕਰਾਂਗੇ ਮੋਗਾ ਟਰੈਕਟਰ ਮੰਡੀ ਕਵਰ ਤੇ ਦਿਖਾਵਾਂਗੇ ਤੁਹਾਨੂੰ ਮੰਡੀ ਦਾ ਮਾਹੌਲ। ਤੇ ਪਹਿਲਾ ਟਰੈਕਟਰ ਲੈ ਕੇ ਆਏ ਆਪਾਂ ਬਾਈ DI 475। Tractor ਪੂਰਾ ਚੰਗਾ, ਸਾਰਾ ਟਰੈਕਟਰ ਓਰੀਜਨਲ, ਪੂਰੀ ਚੰਗੀ ਕੰਡੀਸ਼ਨ ਦਾ ਟਰੈਕਟਰ ਆ ਬਾਈ, ਸਾਫ ਸੁਥਰਾ, 1999 ਮਾਡਲ। ਟਰੈਕਟਰ ਬਿਲਕੁਲ ਸਾਫ ਆ, ਪੂਰੀ ਚੰਗੀ ਕੰਡੀਸ਼ਨ ਦਾ। ਪੰਜਾਬ ਨੰਬਰ ਟਰੈਕਟਰ ਆ ਬਈ, ਘਰੂ ਟਰੈਕਟਰ ਆ, ਜ਼ਿਮੀਂਦਾਰਾ ਟਰੈਕਟਰ ਹੈਗਾ। ਟਰੈਕਟਰ ਦੀ ਕੰਡੀਸ਼ਨ ਬਿਲਕੁਲ ਸਾਫ ਆ, ਪੂਰੀ ਚੰਗੀ ਕੰਡੀਸ਼ਨ ਦਾ ਟਰੈਕਟਰ ਹੈਗਾ। ਜੇ ਕਿਸੇ ਵੀਰ ਭਾਈ ਨੇ ਟਰੈਕਟਰ ਖਰੀਦਣਾ ਹੋਵੇ ਤੇ ਆਪਣੇ ਨਾਲ ਤੁਸੀਂ ਸੰਪਰਕ ਕਰ ਲਿਓ ਤੇ ਆਪਾਂ ਨੰਬਰ ਦੇਵਾਂਗੇ ਆਪਦਾ, ਉਸ ਨੰਬਰ ਤੇ ਤੁਸੀਂ ਕਾਲ ਕਰਕੇ ਟਰੈਕਟਰ ਖਰੀਦ ਸਕਦੇ ਹੋ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ ਨਾ, 50 ਤੋਂ 60 ਕੁ ਪੈਸੇ ਟਰੈਕਟਰ ਦੇ ਟਾਇਰ ਪਏ ਆ। ਬਾਕੀ ਟਰੈਕਟਰ ਸਾਰਾ ਓਰੀਜਨਲ ਆ। ਡਿਮਾਂਡ ਜਿਹੜੀ 1,90,000 ਰੁਪਏ ਟਰੈਕਟਰ ਦੀ ਡਿਮਾਂਡ ਹੈਗੀ, ਬਾਕੀ ਮੌਕੇ ਤੇ ਬਈ ਮਾਣ ਤਾਣ ਹੋ ਜਾਊਗਾ। DI 475 Punjab number. Tractor condition ਤੁਸੀਂ ਚੈੱਕ ਕਰ ਲਓ, ਮਗਰਾੜਾਂ ਮਰੂੜਾਂ ਦਾ ਵੀ ਬਿਲਕੁਲ ਸਾਫ ਆ, ਪੂਰਾ ਚੰਗਾ ਟਰੈਕਟਰ ਬਈ। ਇਦੋਂ ਅਗਲਾ ਟਰੈਕਟਰ ਲੈ ਕੇ ਆਏ ਮਹਿੰਦਰਾ 475 DI, 1999 model. Tractor ਪੂਰਾ ਸਾਫ, ਚੰਗੀ ਕੰਡੀਸ਼ਨ ਦਾ, ਸਾਰਾ ਟਰੈਕਟਰ ਓਰੀਜਨਲ, ਸਾਫ ਕੰਡੀਸ਼ਨ ਆ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਡਬਲ ਕਲੱਚ ਟਰੈਕਟਰ ਆ ਬਈ ਇਹ। ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 80 ਤੋਂ 90 ਪੈਸੇ ਟਰੈਕਟਰ ਦੇ ਟਾਇਰ ਪਏ ਆ ਤੇ ਮੂਹਰਲੇ ਟਾਇਰ ਹੈਗੇ ਆ 35 ਤੋਂ 40 ਕੁ ਪੈਸੇ। ਬਾਕੀ ਟਰੈਕਟਰ ਸਾਰਾ ਓਰੀਜਨਲ ਆ, ਪੂਰੀ ਚੰਗੀ ਕੰਡੀਸ਼ਨ ਦਾ, ਸਾਫ ਸੁਥਰਾ ਟਰੈਕਟਰ ਆ। ਡਿਮਾਂਡ ਦੀ ਗੱਲ ਕਰੀਏ, 2,43,000 ਰੁਪਏ ਟਰੈਕਟਰ ਦੀ ਡਿਮਾਂਡ ਆ। ਪੰਜਾਬ ਨੰਬਰ ਆ PB 22। Tractor ਤੁਸੀਂ ਚੈੱਕ ਕਰੋ, ਟਰੈਕਟਰ ਬਿਲਕੁਲ ਸਾਫ, ਡਬਲ ਕਲੱਚ ਟਰੈਕਟਰ ਹੈ ਜੀ। ਇਦੋਂ ਅਗਲਾ ਟਰੈਕਟਰ ਆਪਣੇ ਕੋਲ ਸਵਰਾਜ 735 FE 6 ਚਰੀ ਟਰੈਕਟਰ ਹੈ ਜੀ। 1994 ਮਾਡਲ ਆ। ਟਰੈਕਟਰ ਕੰਡੀਸ਼ਨ ਸਾਫ ਆ, ਚੰਗਾ ਓਰੀਜਨਲ ਟਰੈਕਟਰ ਆ ਸਾਰਾ। ਮਾਡਲ ਦੇ ਹਿਸਾਬ ਨਾਲ ਵੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰੋ, ਟਰੈਕਟਰ ਦੀ ਕੰਡੀਸ਼ਨ ਬਿਲਕੁਲ ਸਾਫ ਹੀ ਹੈਗੀ। ਰੰਗ ਰੂਪ ਦਾ ਪੂਰਾ ਚੰਗਾ ਟਰੈਕਟਰ ਹੈਗਾ। ਜੇ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 30 ਤੋਂ 35 ਕੁ ਟਰੈਕਟਰ ਦੇ ਟਾਇਰ ਪਏ ਆ। ਬਾਕੀ ਟਰੈਕਟਰ ਬਿਲਕੁਲ ਸਾਫ ਆ। ਡਿਮਾਂਡ ਆ ਜਿਹੜੀ 1,20,000 ਰੁਪਏ ਟਰੈਕਟਰ ਦੀ ਡਿਮਾਂਡ ਹੈਗੀ। ਮੌਕੇ ਤੇ ਬਈ ਮਾਣ ਤਾਣ ਹੋ ਜਾਊਗਾ। ਇਹ ਅਗਲਾ ਟਰੈਕਟਰ ਆਪਣੇ ਕੋਲ ਫਾਰਮ ਟਰੈਕ 60 T20 EPI। Tractor ਦੀ ਕੰਡੀਸ਼ਨ ਪੂਰੀ ਚੰਗੀ ਹੈ ਤੇ ਟਰੈਕਟਰ ਦੇ ਚਾਰੇ ਟਾਇਰ MRF company ਦੇ ਜਮਾ ਨਵੇਂ ਨਕੋਰ। 2018 ਮਾਡਲ, ਪੂਰਾ ਚੰਗਾ ਟਰੈਕਟਰ, 3 ਸਪੀਡ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰੋ ਇਹਦੀ, ਪੂਰਾ ਚੰਗਾ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ, ਪੰਜਾਬ ਨੰਬਰ। 5,85,000 ਰੁਪਏ ਟਰੈਕਟਰ ਦੀ ਡਿਮਾਂਡ ਆ ਬਈ।
Super Max. ਇਦੋਂ ਬਾਅਦ ਆ ਗਈ 6055 ਪਾਵਰ ਮੈਕਸ। ਟਰੈਕਟਰ ਦੇ ਚਾਰੇ ਟਾਇਰ ਇਹਦੇ ਵੀ MRF company ਦੇ ਤੇ ਬਿਲਕੁਲ ਨਵੇਂ ਨਕੋਰ ਟਰੈਕਟਰ ਹੈ। 2020 ਮਾਡਲ, ਚਾਰੇ ਟਾਇਰ ਬਿਲਕੁਲ ਨਵੇਂ, ਪੰਜਾਬ ਨੰਬਰ PB 29, 7,65,000 ਰੁਪਏ ਟਰੈਕਟਰ ਦੀ ਡਿਮਾਂਡ। ਡੈਕ, ਹੁੱਡ ਸਾਰਾ ਕੁਝ ਸਮਾਨ ਨਾਲ ਲੱਗਿਆਗਾ, ਤੇਲ, ਬ੍ਰੇਕਾਂ, power steering, double pump, double distributor, 3 speed ਆ।